ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ banga ਦੇ ਆਜ਼ਾਦ ਨਗਰ ਤੋਂ ਦਿਖਾ ਰਹੇ ਹਾਂ, ਜਿੱਥੇ ਆਜ਼ਾਦੀ ਤੋਂ ਵੀ ਪਹਿਲਾਂ, ਆਜ਼ਾਦੀ ਤੋਂ ਵੀ ਪੁਰਾਣਾ ਇੱਕ ਘਰ ਜਿਹੜਾ ਖਸਤਾ ਹਾਲਤ ਵਾਲਾ ਘਰ ਜਿਹੜਾ ਆ, ਉਸ ਦੇ ਮਕਾਨ ਦਾ ਇੱਕ ਹਿੱਸਾ ਢਹਿ ਜਾਂਦਾ ਹੈ। ਔਰ ਲੋਕਾਂ ਦਾ ਕਹਿਣਾ, ਮੁਹੱਲਾ ਨਿਵਾਸੀਆਂ ਦਾ ਕਹਿਣਾ ਕਿ ਗਨੀਮਤ ਇਹ ਹੈ ਕਿ ਇਹ ਜਿਹੜਾ ਮਕਾਨ ਦਾ ਇੱਕ ਹਿੱਸਾ ਢਹਿਆ ਹੈ, ਇਹ ਤੜਕੇ ਤਿੰਨ ਵਜੇ ਢਹਿਆ, ਕਿਉਂਕਿ ਜੇ ਦਿਨ ਵੇਲੇ ਇਹ ਮਕਾਨ ਦਾ ਹਿੱਸਾ ਢਹਿੰਦਾ ਤਾਂ ਵੱਡਾ ਨੁਕਸਾਨ ਹੋ ਜਾਣਾ ਸੀਗਾ, ਕਿਉਂਕਿ ਇਸ ਮਕਾਨ ਦੇ ਹੇਠਾਂ ਇੱਕ ਚਾਹ ਦੀ ਦੁਕਾਨ ਹੈ ਤੇ ਨਾਲ ਇੱਕ ਟੂਟੀ ਵੀ ਹੈ ਪਾਣੀ ਵਾਲੀ, ਜਿਸ ਤੋਂ ਅਕਸਰ ਲੋਕ ਪਾਣੀ ਭਰਦੇ ਹਨ ਅਤੇ ਪਾਣੀ ਪੀਂਦੇ ਨਜ਼ਰ ਆਉਂਦੇ ਆ। ਤੇ ਜੇ ਦਿਨ ਵੇਲੇ ਇਸ ਮਕਾਨ ਦਾ ਹਿੱਸਾ ਢਹਿੰਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਸੀਗਾ। ਲੋਕਾਂ ਦਾ ਕਹਿਣਾ ਕਿ ਇਸ ਆਜ਼ਾਦ ਨਗਰ ਵਿੱਚ ਖਸਤਾ ਹਾਲਤ ਦੇ ਮਕਾਨਾਂ ਦੀ ਭਰਮਾਰ ਹੈ, ਇਸ ਕਰਕੇ ਲੋਕਾਂ ਨੂੰ ਆਪਣੀ ਜ਼ਿੰਦਗੀ ਦਾ ਖਤਰਾ ਬਣਿਆ ਰਹਿੰਦਾ ਹੈ ਕਿ ਕਿਤੇ ਕੋਈ ਪੁਰਾਣਾ ਮਕਾਨ ਢਹਿ ਨਾ ਜਾਵੇ, ਖਸਤਾ ਹਾਲਤ ਦਾ ਮਕਾਨ ਢਹਿ ਨਾ ਜਾਵੇ ਤੇ ਉਸ ਦਾ ਮਲਬਾ ਕਿਤੇ ਸਾਡਾ ਕੋਈ ਨੁਕਸਾਨ ਨਾ ਕਰ ਦੇਵੇ। ਔਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਅਜੇ ਇੱਕ ਹਫ਼ਤਾ ਪਹਿਲਾਂ ਹੀ ਇਸੇ ਹੀ ਮਕਾਨ ਦਾ ਇੱਕ ਹਿੱਸੇ ਦਾ ਮਲਬਾ ਜਿਹੜਾ ਆ ਉਹ ਪਹਿਲਾਂ ਢਹਿ ਚੁੱਕਾ ਹੈ, ਪਰ ਪ੍ਰਸ਼ਾਸਨ ਨੇ ਇਸ ਗੱਲ ਨੂੰ ਸੀਰੀਅਸਲੀ ਨਹੀਂ ਲਿਆ। ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਵੱਲੋਂ ਨੋਟਿਸ ਤਾਂ ਲਗਾਇਆ ਗਿਆ, ਲੇਕਿਨ ਕੋਈ ਐਕਸ਼ਨ ਨਹੀਂ ਲਿਆ ਗਿਆ। ਤਾਂ ਲੋਕਾਂ ਦਾ ਕਹਿਣਾ ਹੈ ਕਿ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਪ੍ਰਸ਼ਾਸਨ ਨੂੰ ਐਕਸ਼ਨ ਲੈਣਾ ਚਾਹੀਦਾ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਹਾਂਜੀ ਭਾਈ, ਕੀ ਨਾਂ ਆਪਣਾ?
ਕ੍ਰਿਸ਼ਨ ਪਾਲ ਆ ਜੀ।
ਕਿੱਥੇ ਰਹਿੰਦੇ ਤੁਸੀਂ?
ਆਜ਼ਾਦ ਚੌਕ banga.
ਅੱਛਾ ਜੀ, ਕਦੋਂ ਕੁ ਡਿੱਗੀ ਬਿਲਡਿੰਗ?
ਰਾਤੀ ਤਿੰਨ ਵਜੇ ਡਿੱਗਿਆ ਜੀ।
ਇਹ ਕਹਿੰਦੇ ਹਫ਼ਤਾ ਕੁ ਪਹਿਲਾਂ ਵੀ ਡਿੱਗੀ ਸੀ ਇੱਕ ਹਿੱਸਾ ਇਹਦਾ।
ਹਾਂ, ਪਹਿਲਾਂ ਵੀ ਡਿੱਗਿਆ ਜੀ ਇੱਕ, ਹਾਂ।
ਫਿਰ ਵੀ ਮਤਲਬ ਇਹਨੂੰ ਕਿਸੇ ਨੇ ਨਹੀਂ ਦੇਖਿਆ?
ਨਹੀਂ ਜੀ।
ਫਿਰ ਰਾਤੀ ਕਿੰਨੇ ਤਿੰਨ ਵਜੇ ਡਿੱਗਿਆ, ਧਮਾਕਾ ਹੋਇਆ, ਕੀ ਹੋਇਆ?
ਧਮਾਕਾ ਹੋਇਆ ਫਿਰ ਨਾਲ ਦੇ ਜੇ ਦੇਖੀ ਗਾਂਧੀ ਆਇਆ ਤਾਂ ਕਹਿੰਦਾ ਧਮਾਕਾ ਹੋ ਗਿਆ ਇੱਥੇ ਰਾਤੀ।
ਅੱਛਾ, ਫਿਰ ਸਾਰੇ ਮਹੱਲੇ ਵਾਲੇ ਇਕੱਠੇ ਹੋਏ?
ਹਾਂ, ਤੇ ਨਹੀਂ, ਇੱਕੋ ਇੱਕ ਘਰ ਆ ਸੀ ਆਹੀ ਸਾਹਮਣੇ, ਇਹ ਇਹ ਸਾਨੂੰ ਦੱਸਿਆ ਸਵੇਰੇ।
ਅੱਛਾ, ਹੁਣ ਤੁਸੀਂ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਵੀ ਇਹਨੂੰ ਸੁਧਾਰਨਾ ਚਾਹੀਦਾ ਕਿ ਨਹੀਂ?
ਕਹਿੰਦੇ ਰਾਤੀ ਚਾਹੀਦਾ ਚਾਹੀਦਾ।
ਪ੍ਰਸ਼ਾਸਨ ਸੁਧਾਰੇ ਜਾਂ ਮਾਲਕ? ਇਹਦਾ ਮਾਲਕ ਕੌਣ?
ਮਾਲਕ ਇਹਦਾ ਜੱਟ ਸੰਧੂ ਆ ਜੀ Nawanshahr ਤੋਂ।
ਅੱਛਾ, ਇਹ ਕਿਰਾਏ ਦੀਆਂ ਦੁਕਾਨਾਂ ਸਾਰੀਆਂ ਥੱਲੇ?
ਇੱਕੋ ਹੀ ਆ ਕਿਰਾਏ ਤੇ ਬਸ, ਬਾਕੀ ਤਾਂ ਖਾਲੀ ਖਾਲੀ।
ਬਾਕੀ ਸਾਰੀਆਂ ਖਾਲੀ ਆ।
ਖਾਲੀ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ banga ਦੇ ਆਜ਼ਾਦ ਨਗਰ ਤੋਂ ਦਿਖਾ ਰਹੇ ਹਾਂ, ਜਿੱਥੇ ਆਜ਼ਾਦੀ ਤੋਂ ਵੀ ਪਹਿਲਾਂ, ਆਜ਼ਾਦੀ ਤੋਂ ਵੀ ਪੁਰਾਣਾ ਇੱਕ ਘਰ ਜਿਹੜਾ ਖਸਤਾ ਹਾਲਤ ਵਾਲਾ ਘਰ ਜਿਹੜਾ ਆ, ਉਸ ਦੇ ਮਕਾਨ ਦਾ ਇੱਕ ਹਿੱਸਾ ਢਹਿ ਜਾਂਦਾ ਹੈ। ਔਰ ਲੋਕਾਂ ਦਾ ਕਹਿਣਾ, ਮੁਹੱਲਾ ਨਿਵਾਸੀਆਂ ਦਾ ਕਹਿਣਾ ਕਿ ਗਨੀਮਤ ਇਹ ਹੈ ਕਿ ਇਹ ਜਿਹੜਾ ਮਕਾਨ ਦਾ ਇੱਕ ਹਿੱਸਾ ਢਹਿਆ ਹੈ, ਇਹ ਤੜਕੇ ਤਿੰਨ ਵਜੇ ਢਹਿਆ, ਕਿਉਂਕਿ ਜੇ ਦਿਨ ਵੇਲੇ ਇਹ ਮਕਾਨ ਦਾ ਹਿੱਸਾ ਢਹਿੰਦਾ ਤਾਂ ਵੱਡਾ ਨੁਕਸਾਨ ਹੋ ਜਾਣਾ ਸੀਗਾ, ਕਿਉਂਕਿ ਇਸ ਮਕਾਨ ਦੇ ਹੇਠਾਂ ਇੱਕ ਚਾਹ ਦੀ ਦੁਕਾਨ ਹੈ ਤੇ ਨਾਲ ਇੱਕ ਟੂਟੀ ਵੀ ਹੈ ਪਾਣੀ ਵਾਲੀ, ਜਿਸ ਤੋਂ ਅਕਸਰ ਲੋਕ ਪਾਣੀ ਭਰਦੇ ਹਨ ਅਤੇ ਪਾਣੀ ਪੀਂਦੇ ਨਜ਼ਰ ਆਉਂਦੇ ਆ, ਤੇ ਜੇ ਦਿਨ ਵੇਲੇ ਇਸ ਮਕਾਨ ਦਾ ਹਿੱਸਾ ਢਹਿੰਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਸੀਗਾ। ਲੋਕਾਂ ਦਾ ਕਹਿਣਾ ਕਿ ਇਸ ਆਜ਼ਾਦ ਨਗਰ ਵਿੱਚ ਖਸਤਾ ਹਾਲਤ ਦੇ ਮਕਾਨਾਂ ਦੀ ਭਰਮਾਰ ਹੈ, ਇਸ ਕਰਕੇ ਲੋਕਾਂ ਨੂੰ ਆਪਣੀ ਜ਼ਿੰਦਗੀ ਦਾ ਖਤਰਾ ਬਣਿਆ ਰਹਿੰਦਾ ਹੈ ਕਿ ਕਿਤੇ ਕੋਈ ਪੁਰਾਣਾ ਮਕਾਨ ਢਹਿ ਨਾ ਜਾਵੇ, ਖਸਤਾ ਹਾਲਤ ਦਾ ਮਕਾਨ ਢਹਿ ਨਾ ਜਾਵੇ ਤੇ ਉਸ ਦਾ ਮਲਬਾ ਕਿਤੇ ਸਾਡਾ ਕੋਈ ਨੁਕਸਾਨ ਨਾ ਕਰ ਦੇਵੇ। ਔਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਅਜੇ ਇੱਕ ਹਫ਼ਤਾ ਪਹਿਲਾਂ ਹੀ ਇਸੇ ਹੀ ਮਕਾਨ ਦਾ ਇੱਕ ਹਿੱਸੇ ਦਾ ਮਲਬਾ ਜਿਹੜਾ ਆ ਉਹ ਪਹਿਲਾਂ ਢਹਿ ਚੁੱਕਾ ਹੈ, ਪਰ ਪ੍ਰਸ਼ਾਸਨ ਨੇ ਇਸ ਗੱਲ ਨੂੰ ਸੀਰੀਅਸਲੀ ਨਹੀਂ ਲਿਆ। ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਵੱਲੋਂ ਨੋਟਿਸ ਤਾਂ ਲਗਾਇਆ ਗਿਆ, ਲੇਕਿਨ ਕੋਈ ਐਕਸ਼ਨ ਨਹੀਂ ਲਿਆ ਗਿਆ। ਤਾਂ ਲੋਕਾਂ ਦਾ ਕਹਿਣਾ ਹੈ ਕਿ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਪ੍ਰਸ਼ਾਸਨ ਨੂੰ ਐਕਸ਼ਨ ਲੈਣਾ ਚਾਹੀਦਾ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਹਾਂਜੀ ਭਾਈ, ਕੀ ਨਾਂ ਆਪਣਾ?
ਕਿਸੀ ਪਾਲਾ ਜੀ।
ਕਿੱਥੇ ਰਹਿੰਦੇ ਤੁਸੀਂ?
ਆਜ਼ਾਦ ਚੌਂਕ banga.
ਅੱਛਾ, ਇਹ ਕਦੋਂ ਕੁ ਡਿੱਗੀ ਬਿਲਡਿੰਗ?
ਰਾਤੀ ਤਿੰਨ ਵਜੇ ਡਿੱਗਿਆ ਜੀ।
ਇਹ ਕਹਿੰਦੇ ਹਫ਼ਤਾ ਕੁ ਪਹਿਲਾਂ ਵੀ ਡਿੱਗੀ ਸੀ ਇੱਕ ਹਿੱਸਾ ਇਹਦਾ।
ਹਾਂ, ਪਹਿਲਾਂ ਵੀ ਡਿੱਗਿਆ ਜੀ ਇੱਕ, ਹਾਂ।
ਫਿਰ ਵੀ ਮਤਲਬ ਇਹਨੂੰ ਕਿਸੇ ਨੇ ਨਹੀਂ ਦੇਖਿਆ?
ਨਹੀਂ ਜੀ।
ਫਿਰ ਰਾਤੀ ਕਿੰਨੇ ਤਿੰਨ ਵਜੇ ਡਿੱਗਿਆ, ਧਮਾਕਾ ਹੋਇਆ, ਕੀ ਹੋਇਆ?
ਧਮਾਕਾ ਹੋਇਆ ਫਿਰ ਅ- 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 ਨਾਲ ਦੇ ਜਿੱਦਾਂ ਜੇ ਦੇਖੀ ਗਾਂਧੀ ਆਇਆ ਤਾਂ ਕਹਿੰਦਾ ਧਮਾਕਾ ਹੋ ਗਿਆ ਇੱਥੇ ਰਾਤੀ।
ਅੱਛਾ, ਫਿਰ ਸਾਰੇ ਮਹੱਲੇ ਵਾਲੇ ਇਕੱਠੇ ਹੋਏ?
ਹਾਂ, ਫਿਰ ਨਹੀਂ, ਇੱਕੋ ਦ- ਇੱਕ ਘਰ ਆਹੀ ਆਹੀ ਸਾਹਮਣੇ, ਇਹ ਇਹ ਇਹਨੇ ਸਾਨੂੰ ਦੱਸਿਆ ਸੀਗਾ ਜੀ।
ਅੱਛਾ, ਹੁਣ ਤੁਸੀਂ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਵੀ ਇਹਨੂੰ ਸੁਧਾਰਨਾ ਚਾਹੀਦਾ ਕਿ ਨਹੀਂ?
ਕਹਿੰਦੇ ਰਾਤੀ ਚਾਹੀਦਾ ਚਾਹੀਦਾ।
ਪ੍ਰਸ਼ਾਸਨ ਸੁਧਾਰੇ ਜਾਂ ਮਾਲਕ? ਇਹਦਾ ਮਾਲਕ ਕੌਣ?
ਮਾਲਕ ਦਾ ਜੱਟ ਸੰਧੂ ਆ ਜੀ Nawanshahr ਤੋਂ।
ਅੱਛਾ, ਇਹ ਕਿਰਾਏ ਦੀਆਂ ਦੁਕਾਨਾਂ ਸਾਰੀਆਂ ਥੱਲੇ?
ਇੱਕੋ ਹੀ ਆ ਕਿਰਾਏ ਤੇ ਬਸ, ਬਾਕੀ ਤਾਂ ਖਾਲੀ ਸਾਰੀ।
ਬਾਕੀ ਸਾਰੀਆਂ ਖਾਲੀ ਆ।
ਖਾਲੀ।